ਸਾਡੇ ਮੁਲਾਜ਼ਮ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਆ ਕਿ ਕੋਈ ਜੇ ਰਾਜਨੀਤਿਕ ਦਬਾਅ ਆ ਜਾਂ ਕੋਈ ਹੋਰ ਗੱਲ ਹੈਗੀ ਆ, ਉਹਨੂੰ ਵੀ ਆਪਾਂ ਸੁਣਦੇ ਆ, ਹੱਲ ਕਰਕੇ ਜਾਵਾਂਗੇ। ਅਗਰ ਕਾਨੂੰਨ ਸਾਡੇ ਬਿੱਲਾ ਭਾਜੀ ਲਈ ਲਾਗੂ ਹੁੰਦਾ ਆ ਤਾਂ ਪੂਰੇ ਸ਼ਹਿਰ ਦੇ ਵਿੱਚ ਉਹ ਲਾਗੂ ਹੋਣਾ ਚਾਹੀਦਾ ਆ ਔਰ ਸਾਰੇ ਸ਼ਹਿਰ ਦੇ ਵਿੱਚ ਹੀ ਲਾਗੂ ਕਰਾਵਾਂਗੇ। ਕੋਈ ਨੋਟਿਸ ਦੇ ਕੇ ਨਗਰ ਕੌਂਸਲ ਵੱਲੋਂ ਜਿੰਨੇ ਵੀ ਕੋਈ ਨਜਾਇਜ਼, ਜਿਨ੍ਹਾਂ ਨੇ ਜਿਹੜੇ ਫੁੱਟਪਾਥ ਸਾਡੇ ਸੈਰ ਕਰਨੇ ਲਈ ਆ, ਸਾਡੇ ਤੁਰ ਕੇ ਜਾਣ ਵਾਲੇ ਲਈ ਆ, ਜਿਹਨੇ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਆ, ਉਹਨੂੰ ਨੋਟਿਸ ਦੇ ਕੇ ਉੱਥੋਂ ਉਠਾਇਆ ਜਾਏਗਾ। ਸੋ ਇਹ ਨਗਰ ਕੌਂਸਲ ਵੱਲੋਂ ਉਹਨਾਂ ਨੂੰ ਸੁਚੇਤ ਵੀ ਕੀਤਾ ਜਾਏਗਾ। ਪਰ ਕਿਸੇ ਵਿਸ਼ੇਸ਼ ਵਿਅਕਤੀ ਲਈ ਅਗਰ ਨਗਰ ਕੌਂਸਲ ਇੱਦਾਂ ਕਰਦੀ ਹੈ, ਉਹ ਗਲਤ ਗੱਲ ਹੈ। ਅਗਰ ਵਿਸ਼ੇਸ਼ ਵਿਅਕਤੀ ਲਈ ਨਗਰ ਕੌਂਸਲ ਟਾਰਗੇਟ ਕਰਕੇ ਇਹ ਕੰਮ ਕਰਦੀ ਹੈ ਤਾਂ ਉਹ ਗਲਤ ਗੱਲ ਆ। ਆਪਾਂ ਇਹਨਾਂ ਦੇ ਨਾਲ ਆ, ਧੱਕਾ ਅਸੀਂ ਸ਼ਹਿਰ 'ਚ ਹੋਣ ਨਹੀਂ ਦੇਵਾਂਗੇ। ਚਾਹੇ ਸਾਡੇ ਮੁਲਾਜ਼ਮ ਆ, ਪਰ ਇਹ ਧੱਕਾ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹਨਾਂ ਲੋਕਾਂ ਨੇ ਹੀ ਸਾਨੂੰ ਵੋਟਾਂ ਪਾ ਕੇ ਕੌਂਸਲ ਦੇ ਵਿੱਚ ਭੇਜਿਆ ਆ ਔਰ ਇਹਨਾਂ ਦੀ ਰਾਖੀ ਕਰਨਾ ਵੀ ਸਾਡਾ ਫਰਜ਼ ਆ। ਔਰ ਜਿਹੜੇ ਮੁਲਾਜ਼ਮ ਆ, ਉਹ ਵੀ ਸਾਡੇ ਮਹਿਕਮੇ ਦੇ ਮੁਲਾਜ਼ਮ ਆ, ਉਹ ਵੀ ਸਾਡੇ ਆ, ਤੇ ਜਿਹੜੇ ਲੋਕ ਆ, ਇਹ ਵੀ ਸਾਡੇ ਆ। ਅਸੀਂ ਵਿੱਚ ਵਿਚਾਲੇ ਇਹਨਾਂ ਦੇ ਹੋ ਕੇ, ਕਿਉਂਕਿ ਅਸੀਂ ਜ਼ਿੰਮੇਵਾਰ ਬੰਦੇ ਆ, ਕੌਂਸਲਰ ਆ, ਸਾਨੂੰ ਚੁਣ ਕੇ ਲੋਕਾਂ ਨੇ ਅੰਦਰ ਭੇਜਿਆ ਆ ਆਪਣੀ ਰਾਖੀ ਲਈ, ਨਾ ਕਿ ਇਹਨਾਂ ਦਾ ਧੱਕਾ ਹੋਣ ਦੇਵਾਂਗੇ। ਸੋ ਆਪਾਂ ਬਹਿ ਕੇ ਹੁਣ ਆਏ ਆ, ਅਸੀਂ ਬੈਠ ਕੇ ਗੱਲ ਕਰਦੇ ਆ। ਸਾਡੇ ਮੁਲਾਜ਼ਮ ਸਾਥੀ ਬੈਠੇ ਆ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਆ ਔਰ ਇਹਦਾ ਕੋਈ ਨਾ ਕੋਈ ਹੱਲ ਕੱਢ ਕੇ ਜਾਵਾਂਗੇ ਜ਼ਰੂਰ। ਸੋ ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ।
ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਐਮਸੀ ਪੰਮਾ ਭਾਟੀਆ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਆ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਹੁਣ ਮੈਂ ਪਰਮਿੰਦਰ ਮੇਨਕਾ ਐਮਸੀ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਵਿਚਾਰ ਰੱਖਣ। ਪਰਮਿੰਦਰ ਮੇਨਕਾ ਜੀ।
ਬਹੁਤ ਹੀ ਸਤਿਕਾਰਯੋਗ ਧਰਨੇ ਤੇ ਬੈਠੇ ਨੇਤਾ ਜੀ, ਆ ਜਾਓ, ਇੱਧਰ ਆ ਜਾਓ, ਲਾਗੇ ਬੋਲਣਾ ਤੁਸੀਂ। ਬਹੁਤ ਸਤਿਕਾਰਯੋਗ ਧਰਨੇ ਤੇ ਬੈਠੇ ਆ ਮੇਰੀਆਂ ਭੈਣਾਂ, ਭਰਾ ਤੇ ਮੇਰੇ ਦੋਸਤ। ਮੈਂ ਲੰਬੇ ਸਮੇਂ ਤੋਂ ਇਹ ਜਿਹੜਾ ਚੱਲਦਾ ਕੰਮ ਮੈਂ ਬੜਾ ਝੇਲਿਆ। ਪਿਛਲੀ ਵਾਰ ਵੀ ਮੈਂ ਐਮਸੀ ਸੀਗਾ, ਗੱਲ ਧਿਆਨ ਨਾਲ ਸੁਣੋ ਸਾਰੇ। ਮੇਰੇ ਦੋ ਬੰਦੇ ਸੀਗੇ ਇੱਥੇ ਰੇਹੜੀਆਂ ਲਾ ਕੇ ਖੜਦੇ, ਇੱਕ ਲਾਲਾ ਮੋਹਨ ਲਾਲ ਤੇ ਸਾਈ ਪਿਆਰੇ ਲਾਲ। ਬਾਰ ਬਾਰ ਇੱਕੋ ਗੱਲ ਹੁੰਦੀ ਸੀ ਵੀ ਰੇਹੜੀਆਂ ਚੁਕਾਣੀਆਂ।
ਮੈਂ ਉੱਥੇ ਇਕੱਲਾ ਹੀ ਅੰਦਰ ਜਾ ਕੇ ਪ੍ਰੈਸ਼ਰ ਹੁੰਦਾ ਸੀਗਾ। ਮੈਨੂੰ ਲੱਗਦਾ ਸੀ ਗਰੀਬ ਬੰਦੇ ਬੈਠੇ ਸਾਡੇ, ਤੇ ਭਈਏ ਤਾਂ ਬਹੁਤ ਗਿਣਤੀ 'ਚ ਆ, ਸਾਡੇ ਤਾਂ ਬੰਦੇ ਹੀ ਪੰਜ ਚਾਰ ਆ। ਹਰ ਵਾਰ ਮੈਂ ਟਾਰਗੇਟ ਹੁੰਦਾ ਸੀ ਵੀ ਦੋ ਬੰਦੇ ਬੈਠੇ ਆ। ਮੈਂ ਇੱਕੋ ਗੱਲ ਕੀਤੀ ਉਸ ਸਮੇਂ, ਜਦੋਂ ਸਾਡਾ ਪ੍ਰਧਾਨ ਨਵਾਂ ਨਵਾਂ ਆਇਆ, ਕੌਂਸਲ ਬਣੀ ਜਦੋਂ ਸਾਡੀ, ਕੁਝ ਬੰਦਿਆਂ ਨੂੰ ਸਮਾਨ ਚੱਕਣ ਲਈ ਕਿਹਾ ਗਿਆ ਤੇ ਅਮੀਰ ਬੰਦਾ ਜਿਹੜਾ ਆਪਣੀ ਮਰਜ਼ੀ ਵੀ ਕਰਦਾ, ਚੱਕਦਾ ਵੀ ਨਹੀਂ ਹੈ। ਮੈਂ ਕੌਂਸਲ 'ਚ ਕਿਹਾ, ਪਹਿਲਾਂ ਉਹਦਾ ਸਮਾਨ ਚੁਕਾ ਦਿਓ, ਇਹ ਚੱਕ ਲੈਣਗੇ। ਸਾਡੇ ਕੁਝ ਬੰਦਿਆਂ ਨੇ ਕੋਈ ਤੱਕ ਪਹੁੰਚ ਕੀਤੀ ਤੇ ਤੇਰਾ ਸਮਾਨ ਚੁਕਾ ਦੇ ਬੰਦਾ ਕਹਿੰਦਾ। ਠੀਕ ਹੈ, ਧਿਆਨ ਸੁਣੇ ਪ੍ਰੈਸ ਵਾਲੇ ਸਾਰੇ, ਤੂੰ ਤੂੰ ਮੈਂ ਮੈਂ ਹੋਈ, ਗਾਲ ਮਗਾਲੀ ਹੋਈ, ਬੜਾ ਕੁਛ ਹੋਇਆ। ਇਸ ਵਾਰ ਮੈਂ ਜਦੋਂ ਬਿੱਲੇ ਦਾ ਸਮਾਨ ਚੱਕਿਆ ਪਹਿਲਾਂ ਇਹਨਾਂ ਨੇ ਉੱਥੋਂ, ਬਿੱਲਾ ਮੇਰਾ ਦੋਸਤ ਆ, ਮੈਂ ਬਿੱਲੇ ਨੂੰ ਕੋਈ ਗੱਲ ਕਹੀ ਸੀ ਕਿ ਬਿੱਲੇ, ਮੈਂ ਕੌਂਸਲ ਚ ਐਮਸੀ ਆ, ਮੈਂ ਤੇਰਾ ਆਪਣਾ ਆਇਆ, ਪਰ ਮੈਨੂੰ ਉੱਥੇ ਦਿੱਕਤ ਬੜੀ ਆਉਂਦੀ, ਤੇਰੇ ਲਈ ਮੈਂ ਪਰੇਸ਼ਾਨ ਬਹੁਤ ਹੁੰਦਾ। ਹਰੇਕ ਐਮਸੀ ਜਾਂ ਪ੍ਰਧਾਨ ਜਾਂ ਕੋਈ ਵੀ ਮੇਰੇ ਗਲ ਬੜਾ ਪੈਂਦਾ, ਯਾਰ ਤੇਰੇ ਬੰਦੇ ਨੇ ਦੋ ਪਾਸੇ ਲੱਕੜਾਂ ਰੱਖੀਆਂ ਆ ਜਾਂ ਬਹੁਤ ਰੱਖੀਆਂ ਆ ਕਿ ਮੈਨੂੰ ਲੜਨਾ ਪੈਂਦਾ, ਯਾਰ ਤੇਰੇ ਲਈ ਮੈਨੂੰ ਗੱਲਾਂ ਬਹੁਤ ਸੁਣਨੀਆਂ ਪੈਂਦੀਆਂ। ਉਹ ਸੁਣੀਆਂ ਵੀ ਉਹ ਪਈਆਂ, ਗਾਂਧੀ ਜੀ ਬੈਠੇ ਆ। ਕਈ ਵਾਰ ਸਮਾਨ ਚੁਕਾਉਣ ਦੀ ਕੋਸ਼ਿਸ਼ ਕੀਤੀ ਆ, ਸਾਨੂੰ ਅੰਦਰ ਲੜਨਾ ਪਿਆ। ਇਹ ਤੇ ਇੱਥੇ ਬੈਠਾ ਸੋਚਦਾ ਨਾ, ਅੰਦਰ ਤਾਂ ਅਸੀਂ ਲੜਦੇ ਹਾਂ, ਸਾਨੂੰ ਪਤਾ ਕਿੱਦਾਂ ਹੁੰਦੀ ਆ। ਜਿਹੜੀ ਸਾਡੇ ਸਾਈ ਦੀ ਰੇਹੜੀ ਸੀ ਉੱਥੇ ਲੱਗੀ ਮੋੜ ਤੇ, ਤੁਸੀਂ ਉੱਥੇ ਦੇਖੀ ਹੋਣੀ ਆ, ਮੈਂ ਉਹਦੀ ਰੇਹੜੀ ਚੁਕਾਤੀ। ਤੇ ਕੱਲ ਨੂੰ ਕੋਈ ਕੌਂਸਲ ਦਾ ਐਮਸੀ, ਅਧਿਕਾਰੀ ਜਾਂ ਕੋਈ ਇਹ ਨਾ ਕਹੇ ਵੀ ਤੇਰੇ ਰਿਸ਼ਤਿਆਂ ਦੀ ਰੇਹੜੀ ਆ, ਮੈਂ ਚੁਕਾਤੀ ਉਹ ਕਾਹਤੇ ਤੇ ਮੈਂ ਟਾਰਗੇਟ ਨਾ ਹੋਵਾਂ। ਪਰ ਮੈਂ ਇੱਕ ਬੇਨਤੀ ਕਰਨੀ ਆ ਆਪਣੇ ਪ੍ਰਧਾਨ ਨੂੰ, ਸ਼ਹਿਰ ਦੇ ਨੂੰ, ਆਪਣੇ ਮੁਲਾਜ਼ਮ ਵੀ ਖੜੇ ਆ। ਜਦੋਂ ਪਹਿਲਾਂ ਸਮਾਨ ਚੱਕਣਾ ਹੈ, ਮੈਨੂੰ ਉਦੋਂ ਹੀ ਪਤਾ ਨਹੀਂ ਹੈ ਕਿ ਕੋਈ ਸਮਾਨ ਚੱਕਣ ਦਾ ਪਲਾਨ ਆ, ਔਰ ਮੈਨੂੰ ਅੱਜ ਵੀ ਪਤਾ ਨਹੀਂ ਹੈ। ਜਦੋਂ ਪਹਿਲਾਂ ਸਮਾਨ ਚੱਕਿਆ, ਮੈਂ ਫੋਨ ਕੀਤਾ ਕਿ ਉਹ ਲੱਕੜ ਵਾਪਸ ਕਰ ਦਿਓ। ਮੈਂ ਤੁੱਕਾ ਜੀ ਨੂੰ ਫੋਨ ਕੀਤਾ, ਮੈਂ ਦਫ਼ਤਰੀ ਫੋਨ ਕੀਤਾ, ਪਰ ਤੂੰ ਤੈਨੂੰ ਦੱਸਣਾ ਪਏਗਾ ਅੱਜ ਵੀ ਤੂੰ ਆਪਣੀ ਮਰਜ਼ੀ ਨਾਲ ਆਣਾ, ਕੌਂਸਲ ਦੇ ਕਹਿਣ ਤੇ ਆਂਦਾ ਜਾਂ ਤੈਨੂੰ ਕੋਈ ਹੋਰ ਕਹਿੰਦਾ ਆ, ਕਿਤੇ ਇਹਨਾਂ ਨਾ ਹੋਵੇ ਤੇ ਰਾਜਨੀਤੀ ਹੁੰਦੀ ਹੋਵੇ। ਦੇਖੋ, ਆਪਸ 'ਚ ਬੈਠੇ ਆਪਾਂ, ਤੂੰ ਸਾਡੀ ਵੀ ਬਦਨਾਮੀ ਕਰਾਵੇਂ, ਤੂੰ ਆਪਣੀ ਵੀ ਕਰਾਵੇਂ, ਕੌਂਸਲ ਦੀ ਵੀ ਕਰਾਵੇਂ, ਤੈਨੂੰ ਦੱਸਣਾ ਪਏਗਾ ਸਪਸ਼ਟ। ਸ਼ਹਿਰ 'ਚ ਬਹੁਤ ਰੇਹੜੀਆਂ ਆ ਲੱਗੀਆਂ, ਧੁਰ ਤੋਂ ਲੈ ਕੇ ਧੁਰ ਤੱਕ। ਅਸੀਂ ਕਈ ਵਾਰ ਕਿਹਾ ਪ੍ਰਧਾਨ ਜੀ ਨੂੰ, ਹੁਣ ਵੀ ਕਿਹਾ, ਪ੍ਰਧਾਨ ਜੀ ਟੋਟਲ ਰੇਹੜੀਆਂ ਚੁਕਾ, ਜਿੰਨੀਆਂ ਰੇਹੜੀਆਂ ਤੈਨੂੰ ਦਿਸਦੀਆਂ ਚੁਕਾ ਤੂੰ, ਕਿਉਂਕਿ ਇਸ ਵਾਰ ਮੈਂ ਆਪਣਾ ਬੰਦਾ ਠਾਰ ਦਿੱਤਾ ਕਿ ਮੈਨੂੰ ਕੋਈ ਕਹੇ ਨਾ ਵੀ ਇਹਦਾ ਬੰਦਾ ਰੇਹੜੀ ਲੱਗੇ ਤੇ ਬੈਠਾ ਆ। ਉਹ ਖੜਿਆ ਵੀ ਚੁਕਾ ਤੀ ਰੇਹੜੀ ਮੈਂ ਉਹਦੀ। ਕਦੇ ਚੁਕਾਈ ਕਿ ਮੈਂ ਟਾਰਗੇਟ ਹੁੰਦਾ ਸੀ ਹਰ ਵਾਰ। ਤੁਹਾਡੀ ਗਲਤੀ ਮੁਲਾਜ਼ਮਾਂ ਦੀ ਇਹ ਆ ਕਿ ਸਾਨੂੰ ਦੱਸ ਕੇ ਨਹੀਂ ਆਉਂਦੇ ਵੀ ਅਸੀਂ ਚੱਕਣ ਜਾ ਰਹੇ ਹਾਂ। ਜੇ ਅਸੀਂ ਨਾਲ ਜਾਈਏ ਤੁਹਾਡੇ, ਅਸੀਂ ਲੋਕਾਂ ਨਾਲ ਲੜੀਏ ਨਾ, ਅਸੀਂ ਮਿਹਨਤ ਕਰੀਏ ਕਿ ਵੀ ਸਮਾਨ ਪਿੱਛੇ ਕਰ ਲਓ ਜਾਂ ਰੇਹੜੀ ਸਾਈਡ ਤੇ ਕਰ ਲਓ, ਅਸੀਂ ਕਹਾਂਗੇ ਨਾ ਇਹ ਸਮਾਨ ਕੌਂਸਲ ਦੇ ਮੁਲਾਜ਼ਮ ਚੱਕਦੇ ਆ।